ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। ਅੱਜ ਦਿੱਲੀ ਵਿੱਚ Punjab ਦੇ ਮੁੱਖ ਮੰਤਰੀ Captain Amrinder Singh, ਕਾਂਗਰਸ ਪ੍ਰਭਾਰੀ ਬੀਬੀ ਆਸ਼ਾ ਕੁਮਾਰ ਅਤੇ ਸੁਨੀਲ ਜਾਖੜ ਦੀ ਮੌਜੂਦਗੀ ਦੇ ਵਿੱਚ Punjab ਵਿੱਚ ਕਾਂਗਰਸ ਦੀਆਂ ਬਕਾਇਆ ਸੱਤ ਸੀਟਾਂ ਤੇ ਨਾਮ ਤੈਅ ਕਰਨ ਲਈ ਮੀਟਿੰਗ ਹੋਈ। ਦੱਸਿਆ ਜਾ ਰਿਹਾ ਹੈ ਕਿ ਇਹ ਮੀਟਿੰਗ ਬੇਨਤੀਜਾ ਨਿਕਲੀ ਅਤੇ ਕਿਸੇ ਵੀ ਸੀਟ ਤੇ ਸਹਿਮਤੀ ਨਹੀਂ ਬਣ ਸਕੀ। ਅਸਲ ਦੇ ਵਿੱਚ Punjab ਕਾਂਗਰਸ ਦੀ ਲੀਡਰਸ਼ਿਪ ਅਤੇ ਦਿੱਲੀ ਦੀ ਕਾਂਗਰਸ ਦੀ ਲੀਡਰਸ਼ਿਪ ਵਿਚਾਲੇ ਨਾਵਾਂ ਨੂੰ ਲੈ ਕੇ ਮਤਭੇਦ ਬਰਕਰਾਰ ਨੇ। Punjab ਕਾਂਗਰਸ ਆਪਣੀ ਪਸੰਦ ਦੇ ਉਮੀਦਵਾਰਾਂ ਨੂੰ ਚੋਣ ਲੜਾਉਣਾ ਚਾਹੁੰਦੀ ਹੈ, ਜਦਕਿ ਦਿੱਲੀ ਕਾਂਗਰਸ ਦੇ ਵੱਡੇ ਲੀਡਰ ਆਪਣੀ ਪਸੰਦ ਦੇ ਉਮੀਦਵਾਰਾਂ ਨੂੰ ਚੋਣ ਲੜਾਉਣਾ ਚਾਹੁੰਦੇ ਨੇ। ਇਸ ਮੀਟਿੰਗ ਤੋਂ ਬਾਅਦ ਤਸਵੀਰਾਂ ਤੁਸੀਂ ਦੇਖ ਸਕਦੇ ਹੋ। Punjab ਕਾਂਗਰਸ ਨਾਲ ਸੰਬੰਧਿਤ ਕਿਸੇ ਵੀ ਲੀਡਰ ਨੇ ਆਪਣੀ ਕੋਈ ਗੱਲ ਨਹੀਂ ਰੱਖੀ। ਨਾ ਸੁਨੀਲ ਜਾਖੜ ਬੋਲੇ, ਨਾ Captain Amrinder ਅਤੇ ਨਾ ਆਸ਼ਾ ਕੁਮਾਰੀ। ਮੰਨਿਆ ਜਾ ਰਿਹਾ ਹੈ ਕਿ ਟਿਕਟਾਂ ਦੀ ਵੰਡ ਨੂੰ ਲੈ ਕੇ ਕਾਂਗਰਸ ਵਿੱਚ ਵੱਡਾ ਰੌਲਾ ਪੈ ਰਿਹਾ ਹੈ। ਉਧਰ ਪਿਛਲੀਆਂ ਉੱਨੀ ਸੌ ਉਨਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਦੌਰਾਨ, ਪਿਛਲੇ ਲਗਭਗ ਅੱਠ ਲੋਕ ਸਭਾ ਚੋਣਾਂ ਦੌਰਾਨ ਕਦੇ ਵੀ ਬਠਿੰਡਾ ਵਿੱਚ ਕਾਂਗਰਸ ਨੇ ਬਿਲਕੁਲ ਸਥਾਨਕ ਉਮੀਦਵਾਰ ਨੂੰ ਟਿਕਟ ਨਹੀਂ ਦਿੱਤੀ ਔਰ ਪਿਛਲੇ ਅੱਠ ਲੋਕ ਸਭਾ ਚੋਣਾਂ ਵਿੱਚ ਕਾਂਗਰਸ ਇੱਕ ਵਾਰ ਆਪਣੇ ਦਮ ਤੇ ਉੱਨੀ ਸੌ ਬਾਨਵੇਂ ਵਿੱਚ ਜਿੱਤੀ ਅਤੇ ਇੱਕ ਵਾਰ ਉੱਨੀ ਸੌ ਨੜਿਨਵੇਂ ਵਿੱਚ ਸੀਪੀਆਈ ਨਾਲ ਗੱਠਜੋੜ ਕਰਕੇ। ਹਮੇਸ਼ਾ ਹੀ ਕਾਂਗਰਸ ਵੱਲੋਂ ਬਠਿੰਡਾ ਵਿੱਚ ਹੈਲੀਕਾਪਟਰ ਉਮੀਦਵਾਰ ਉਤਾਰਿਆ ਗਿਆ, ਪਰ ਇਸ ਵਾਰ ਸਥਾਨਕ ਦਾਅਵੇਦਾਰ ਦਾਅਵਾ ਕਰ ਰਹੇ ਨੇ ਕਿ ਕਾਂਗਰਸ ਦੀ ਹਾਈ ਕਮਾਂਡ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਅਸੀਂ ਲੋਕਲ ਲੀਡਰਾਂ ਨੂੰ ਟਿਕਟ ਦੇਵਾਂਗੇ। ਸਾਬਕਾ ਵਿਧਾਇਕ ਅਤੇ ਕਾਂਗਰਸ ਦੇ ਸੀਨੀਅਰ ਆਗੂ ਅਜੀਤਿੰਦਰ Singh ਮੋਫਰ ਦਾ ਕੀ ਦਾਅਵਾ ਹੈ ਅਤੇ ਇੱਕ ਹੋਰ ਆਗੂ ਟਹਿਲ Singh ਦਾ ਕੀ ਦਾਅਵਾ ਹੈ, ਆਓ ਸੁਣ ਲਈਏ।
ਇਹਦਾ ਇੱਕ ਮਕਸਦ ਤਾਂ ਇਹ ਹੈ, ਜੋ ਕੂੜ ਪ੍ਰਚਾਰ ਹੋ ਰਿਹਾ ਦੂਜੀ ਪਾਰਟੀ ਦਾ, ਉਸ ਨੂੰ ਅਸੀਂ ਦੱਸਣਾ ਹੈ ਕਿ ਵੀ ਇਹ ਕਿਉਂ ਕਰ ਰਿਹਾ। ਔਰ ਅਸੀਂ ਅੱਜ ਉਹਦੇ ਬਾਰੇ ਆ ਕੇ ਆਪਣੀ ਮੈਨੀਫੈਸਟੋ ਦੀ ਗੱਲ ਕੀਤੀ ਹੈ, ਰਾਹੁਲ ਦੀ ਗੱਲ ਕੀਤੀ ਹੈ, Captain Amrinder ਦੀ ਗੱਲ ਕੀਤੀ ਹੈ ਔਰ ਨਾਲ ਹੀ ਕੈਂਡੀਡੇਚਰ ਦੀ ਗੱਲ ਕੀਤੀ ਹੈ। ਅਸੀਂ ਆਪਣਾ ਪੱਖ ਵੀ ਰੱਖਿਆ ਆ, ਉਹ ਮੰਨ ਵੀ ਗਏ ਆ। ਉਹ ਕਹਿੰਦੇ ਸਭ ਤੋਂ ਪ੍ਰਾਇਓਰਟੀ ਅਸੀਂ ਦੇਵਾਂਗੇ ਲੋਕਲ ਬੰਦਾ ਹੋਵੇ। ਉਸ ਤੋਂ ਬਾਅਦ ਉਹ ਕਹਿੰਦੇ ਕੋਈ ਜੇ ਗੱਲਬਾਤ ਹੋਈ, we will call you and we'll sit and discuss it with you, because ਇਹ ਬੜੀ ਕਰੂਸ਼ੀਅਲ ਦੋ ਸੀਟਾਂ ਨੇ, ਇਹਦੇ ਲਈ ਅਸੀਂ ਅਜੇ ਡਿਸੀਜਨ ਨਹੀਂ ਲੈਂਦੇ, ਹਫਤਾ ਲੱਗ ਜੂਗਾ। ਅਸੀਂ ਉਸੇ ਟਾਈਮ ਗੈਪ ਨੂੰ ਕੱਢ ਕੇ ਤੁਹਾਡੇ ਰੂਬਰੂ ਹੋਏ ਹਾਂ, because we want also ਕਿ ਸਾਡੀ ਜਿਹੜਾ ਮੈਸੇਜ ਹੈ ਬਾਹਰ ਜਾਵੇ, ਪਾਰਟੀ ਤੱਕ ਜਾਵੇ, ਲੋਕਾਂ ਤੱਕ ਜਾਵੇ ਔਰ ਕੂੜ ਪ੍ਰਚਾਰ ਨੂੰ ਬੰਦ ਕਰਾਈਏ। This is the main thing for ਜਿਹਦੇ ਕਰਕੇ ਅਸੀਂ ਸਾਰਾ ਕੀਤਾ ਔਰ ਸਾਰੀ ਸਾਡੀ ਟੀਮ ਕਲੀਅਰ ਹੈ। ਅਸੀਂ Captain Amrinder Singh ਜੀ, ਸਾਡੀ ਜਿਹੜੀ ਵੀ ਟੀਮ ਹੈਗੀ ਸੀ ਡਬਲਿਊ ਸੀ ਦੀ, ਰਾਹੁਲ ਜੀ, we abide by the party, we abide by our seniors and Chief Minister Sahib specially, ਜਿਨ੍ਹਾਂ ਦੀ ਐਡੀ ਵੱਡੀ ਸੋਚ ਨੇ ਅੱਜ Punjab ਨੂੰ ਬਚਾਇਆ ਹੈ।
ਉਧਰ Sukhbir Singh Badal ਨੇ ਆਖਰਕਾਰ ਸੰਗਰੂਰ ਤੋਂ ਪਰਮਿੰਦਰ Singh ਢੀਂਡਸਾ ਦੇ ਚੋਣ ਲੜਨ ਦਾ ਐਲਾਨ ਕਰ ਦਿੱਤਾ। ਸੁਖਦੇਵ Singh ਢੀਂਡਸਾ ਕੁਝ ਦਿਨਾਂ ਤੋਂ ਲਗਾਤਾਰ ਕਹਿ ਰਹੇ ਸਨ ਕਿ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਚੋਣ ਨਹੀਂ ਲੜੇਗਾ। ਉਹਨਾਂ ਆਪਣੇ ਪੁੱਤ ਨੂੰ ਵੀ ਸਲਾਹ ਦਿੱਤੀ ਸੀ ਕਿ ਚੋਣ ਨਾ ਲੜਨ, ਪਰ ਉਹਨਾਂ ਦੇ ਪੁੱਤ ਨੇ ਆਪਣੇ ਪਦਮ ਸ਼੍ਰੀ ਪਿਤਾ ਦੀ ਬਜਾਏ ਪਾਰਟੀ ਦੇ ਹੁਕਮ ਨੂੰ ਤਰਜੀਹ ਦਿੱਤੀ। ਪਰਮਿੰਦਰ Singh ਢੀਂਡਸਾ ਚੋਣ ਮੈਦਾਨ ਵਿੱਚ ਤਿਆਰ ਨੇ, ਪਰ ਸੁਖਦੇਵ Singh ਢੀਂਡਸਾ ਦਾ ਕਹਿਣਾ ਹੈ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਹੈ, ਹੋ ਸਕਦਾ ਹੈ ਉਹ ਆਪਣਾ ਇਲਾਜ ਕਰਾਉਣ ਲਈ ਹਸਪਤਾਲ ਚਲੇ ਜਾਣ, ਪਰ ਉਹ ਪਰਮਿੰਦਰ ਢੀਂਡਸਾ ਦੇ ਹੱਕ ਵਿੱਚ ਪ੍ਰਚਾਰ ਨਹੀਂ ਕਰਨਗੇ। ਹਾਲਾਂਕਿ ਪਦਮ ਸ਼੍ਰੀ ਬਾਪ ਨੇ ਆਪਣੇ ਪੁੱਤ ਦੇ ਫੈਸਲੇ ਤੇ ਉਸ ਨੂੰ ਆਸ਼ੀਰਵਾਦ ਜ਼ਰੂਰ ਦਿੱਤਾ। ਮੰਨਿਆ ਜਾ ਰਿਹਾ ਹੈ ਕਿ ਸੁਖਦੇਵ Singh ਢੀਂਡਸਾ ਪਿਛਲੇ ਕੁਝ ਸਮੇਂ ਤੋਂ ਅਕਾਲੀ ਦਲ ਵੱਲੋਂ ਕੀਤੀਆਂ ਗਈਆਂ ਗਲਤੀਆਂ ਤੋਂ ਨਾਰਾਜ਼ ਸਨ, ਇਸੇ ਕਰਕੇ ਉਹਨਾਂ ਨੇ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਸੀ।
ਆਪਦੀ ਇੱਕ ਵਾਰੀ ਉਹਨੂੰ ਇੱਕ ਵਾਰੀ ਐਡਵਾਈਸ ਦਿੱਤੀ ਸੀ ਕਿ ਉਹ ਐਮਐਲਏ ਨਾ ਲੜੇ ਇਲੈਕਸ਼ਨ, ਤੇ ਉਹ ਇੰਡੀਪੈਂਡੈਂਟ ਪੰਜ ਵਾਰੀ ਐਮਐਲਏ ਬਣ ਕੇ ਦਸ ਵਾਰ ਸਾਲ ਮਿਨਿਸਟਰ ਰਹਿ ਲਿਆ, ਉਹਨੂੰ ਆਪਦਾ ਫੈਸਲਾ ਹੈ।
सर एक मिनट दोबारा बोलेंगे सर।
ਤੇ ਮੈਂ ਤਾਂ ਇੰਨੇ ਕਹਿ ਸਕਦਾ ਕਿ ਮੇਰੀਆਂ ਸ਼ੁਭ ਇੱਛਾਵਾਂ ਉਹਦੇ ਨਾਲ ਨੇ ਔਰ ਆਸ਼ੀਰਵਾਦ ਵੀ ਉਹਦੇ ਨਾਲ। ਬਸ
ਕੈਂਪੇਨ ਸਰ ਕਰੋਗੇ ਤੁਸੀਂ ਪਹਿਲਾਂ?
ਕੰਪੇਨ ਮੇਰੀ ਸਿਹਤ ਅਲਾਉ ਨਹੀਂ ਕਰਦੀ, ਤੁਹਾਨੂੰ ਪਤਾ ਹੀ ਹੈ। ਮੈਂ ਦੋ ਵਾਰੀ ਤਾਂ ਚੱਕਰ ਖਾ ਕੇ ਗਿਰ ਵੀ ਗਿਆ ਤੇ ਹੋ ਸਕਦਾ ਮੈਂ ਕੋਈ ਇਲਾਜ ਲਈ ਵੀ ਕਿਤੇ ਮੈਨੂੰ ਦਾਖਲ ਹੋਣਾ ਪਵੇ, ਤੇ ਮੇਰੀ ਸਿਹਤ ਹੀ ਨਹੀਂ ਅਲਾਉ ਕਰਦੀ। ਉਹ ਤਾਂ ਮੈਂ ਬਹੁਤ ਪਹਿਲਾਂ ਤੋਂ ਕਿਹਾ ਹੋਇਆ ਕਿ ਮੈਂ
ਸਰ, ਲੇਕਿਨ ਵੱਡੀ ਜ਼ਿੰਮੇਵਾਰੀ ਪਰਮਿੰਦਰ ਦੀ ਦੇ ਉੱਤੇ ਦਿੱਤੀ ਹੈ ਪਾਰਟੀ ਨੇ ਸੰਗਰੂਰ ਵੱਲੋਂ, ਤੇ ਹੁਣ ਲੱਗਦਾ ਹੈ ਕਿ ਅਹ, ਭਾਵੇਂ ਉਹ ਵਿਧਾਇਕ ਨੇ, ਲੇਕਿਨ ਹੁਣ ਸੰਸਦ ਦਾ ਰੁਖ ਕਰਨਗੇ ਪਹਿਲੀ ਵਾਰੀ।
ਨਹੀਂ, ਇਹ ਤਾਂ ਹੁਣ ਉਹ ਆਪ ਦੱਸੇ ਤੇ ਬਾਕੀ ਤਾਂ ਉਹਦੇ ਨਾਲ ਗੱਲ ਕਰੋ।
पहला क्वेश्चन
ਮੈਂ ਤਾਂ ਇੰਨੇ ਕੁਝ ਕਹਿਣਾ ਸੀਗਾ,
सर, सर पहला क्वेश्चन पूछो दोबारा, हरप्रीत जी पूछ।
ਠੀਕ ਹੈ। ਓਏ ਲੈ ਕਾਪੀ ਮਾਰ ਲਈ ਯਾਰ।
अरे नहीं होगा ना सर, पूछ लो ना दो मिनट, मेरा आया नहीं था, पूछ लो एक बार।
ਭਾਈ ਕੋਈ ਉਹ ਉਹਨਾਂ ਨੇ ਮਨਾ ਕੀਤਾ ਯਾਰ, ਕਾਪੀ ਮਾਰ ਲਈ ਯਾਰ, ਮਨਾ ਕੀਤਾ ਉਹਨਾਂ ਨੇ, ਫਿਰ ਉਹ ਗੱਲ ਕਰ।
फर्स्ट क्वेश्चन नहीं, फर्स्ट क्वेश्चन जो पूछा है आपने।
ਇਹਦੇ ਵੱਧ ਕੁਝ ਨਹੀਂ ਮੈਂ ਕਹਿਣਾ, ਬਸ ਸਿੱਧੀ ਗੱਲ।
ਠੀਕ ਹੈ, ਠੀਕ ਹੈ।
चलो।
ਮੇਰੀ ਆਸ਼ੀਰਵਾਦ ਨਾਲ, ਸ਼ੁਭ ਕਾਮਨਾਵਾਂ ਨਾਲ ਨੇ ਬਸ।
ਉਧਰ ਸੰਗਰੂਰ ਤੋਂ ਲੋਕ ਇਨਸਾਫ ਪਾਰਟੀ ਦੇ ਉਮੀਦਵਾਰ ਅਤੇ ਕਲਾਕਾਰ ਜੱਸੀ ਨੇ ਸੁਖਦੇਵ ਢੀਂਡਸਾ ਅਤੇ ਪਰਮਿੰਦਰ ਢੀਂਡਸਾ ਪਰਿਵਾਰ ਤੇ ਵੱਡਾ ਸਿਆਸੀ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਪਰਮਿੰਦਰ ਢੀਂਡਸਾ ਆਪਣੇ ਪਿਤਾ ਦੀ ਮਰਜ਼ੀ ਦੇ ਖਿਲਾਫ ਚੋਣ ਲੜ ਰਿਹਾ ਹੈ।
ਸਾਡੇ ਲਈ ਕੋਈ ਚੁਣੌਤੀ ਨਹੀਂ ਹੈ ਜੀ। ਲੋਕਾਂ ਨੇ ਅਕਾਲੀ ਦਲ ਦਾ ਜ਼ੁਲਮ ਸਹਿਆ ਆ। ਸੰਗਰੂਰ ਵਾਲਿਆਂ ਨੂੰ ਪਤਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤਾਂ ਹੁਣ ਹੋਈ ਆ, ਬਾਕੀ ਜਿਹੜੀ ਉਹਨਾਂ ਨੇ ਪਹਿਲਾਂ ਕਰਤੂਤਾਂ ਕੀਤੀਆਂ ਨੇ Badal ਦੇ ਅਕਾਲੀ ਦਲ ਨੇ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਆ, ਜਿਨ੍ਹਾਂ ਨੇ ਸਾਡੇ ਗੁਰੂ ਘਰ ਨਹੀਂ ਬਖਸ਼ੇ, ਗੁਰੂ ਦੀਆਂ ਗੋਲਕਾਂ ਨਹੀਂ ਬਖਸ਼ੀਆਂ, ਗੁਰੂ ਦੀ ਸੰਗਤ ਨਹੀਂ ਬਖਸ਼ੀ। ਅੱਜ ਪਰਮਿੰਦਰ Singh ਢੀਂਡਸਾ ਆਪਣੇ ਪਿਤਾ ਤੋਂ ਬਾਹਰ ਹੋ ਕੇ, ਸਰਦਾਰ ਸੁਖਦੇਵ Singh ਢੀਂਡਸਾ ਤੋਂ ਬਾਹਰ ਹੋ ਕੇ ਇਲੈਕਸ਼ਨ ਲੜਨ ਆ ਰਹੇ ਨੇ Sukhbir Badal ਦੀ ਸਾਖ ਬਚਾਉਣ, ਉਹਦੀ ਪ੍ਰਧਾਨਗੀ ਬਚਾਉਣ। ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬੱਚਿਆਂ ਦੀ ਜਿਹੜੀ ਨਿਹੱਥੇ ਬੱਚਿਆਂ ਨੂੰ ਗੋਲੀ ਮਾਰੀ ਗਈ ਸੀ, ਉਹਦਾ ਕੋਈ ਫਿਕਰ ਨਹੀਂ। ਪਰਮਿੰਦਰ ਢੀਂਡਸਾ ਸਿਰਫ ਔਰ ਸਿਰਫ ਮਜਬੂਰੀ 'ਚ ਲੜ ਰਹੇ ਨੇ ਯਾਰ। ਜਿਹੜਾ ਬੰਦਾ ਖੁਦ ਹੀ ਮਜਬੂਰ ਹੈ, ਉਹ ਸੰਗਰੂਰ ਦਾ ਕੀ ਭਲਾ ਕਰੂਗਾ? ਇਹ ਦੇਖੋ, ਲੋਕੀ ਅਕਾਲੀ ਤੇ ਕਾਂਗਰਸ ਦੋਨਾਂ ਤੋਂ ਪੀੜਤ ਨੇ। Captain Amrinder Singh ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰਦਾ ਹੈ। ਇਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਕੇ ਦੋਸ਼ੀਆਂ ਨੂੰ ਬਚਾਉਂਦੇ ਰਹੇ ਆਪਣੇ ਰਾਜ 'ਚ ਤੇ ਅੱਜ ਤੱਕ ਕੋਈ ਜਾਂਚ ਸਿਰੇ ਨਹੀਂ ਚੜ੍ਹੀ। Captain Amrinder Singh ਜਾ ਕੇ ਪਟਿਆਲੇ ਤੋਂ ਲੰਬੀ ਚੋਣ ਲੜ ਕੇ ਬਾਦਲਾਂ ਨੂੰ ਜਿਤਾ ਰਿਹਾ ਤੇ ਉਹਨਾਂ ਹੀ ਬਾਦਲਾਂ ਨੂੰ ਆਪਣੇ ਜਿਹੜੇ Sukhbir Badal ਹੋਰੀ ਤੇ Parkash Singh Badal ਹੋਰੀ ਨੇ, ਉਹਨਾਂ ਨੂੰ ਬਚਾਉਣ ਲਈ ਅੱਜ ਪਰਮਿੰਦਰ ਢੀਂਡਸਾ ਇੱਥੇ ਚੋਣ ਲੜਨ ਆ ਰਿਹਾ। ਮੇਰੇ ਹਿਸਾਬ ਨਾਲ ਵੀ ਪਰਮਿੰਦਰ ਢੀਂਡਸਾ ਨੂੰ ਸੋਚ ਕੇ ਆਉਣਾ ਚਾਹੀਦਾ ਵੀ ਹੁਣ ਲੋਕ ਹੈ ਜਿਹੜੇ ਸੰਗਰੂਰ ਦੇ ਜਾਗ ਚੁੱਕੇ ਹੈ ਔਰ ਉਹ ਸੱਚ ਦੇ ਬੂਟੇ ਨੂੰ ਫਲ ਤੇ ਫੁੱਲ ਲਾਉਣਾ ਚਾਹੁੰਦੇ ਆ।
ਉਧਰ ਸੰਗਰੂਰ ਵਿੱਚ ਵੱਖ-ਵੱਖ ਥਾਈਂ ਚੋਣ ਪ੍ਰਚਾਰ ਕਰ ਰਹੇ ਜਸਰਾਜ ਜੱਸੀ ਨੇ ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਵੀ ਸ਼ਿੱਦਤ ਨਾਲ ਚੁੱਕਿਆ। ਉਹਨਾਂ ਕਿਹਾ ਕਿ ਭ੍ਰਿਸ਼ਟਾਚਾਰ ਹੀ ਸਾਰੀਆਂ ਸਮੱਸਿਆਵਾਂ ਦੀ ਜੜ੍ਹ ਹੈ। ਜੱਸੀ ਜਸਰਾਜ ਨੇ ਸਾਫ਼ ਕੀਤਾ ਕਿ ਉਹਨਾਂ ਦਾ ਮੁਕਾਬਲਾ ਸਿਰਫ ਕਾਂਗਰਸ ਨਾਲ ਹੈ, ਨਾ ਉਹ ਅਕਾਲੀ ਦਲ ਨੂੰ ਮੁਕਾਬਲੇ ਵਿੱਚ ਮੰਨਦੇ ਨੇ ਅਤੇ ਨਾ Bhagwant Mann ਨੂੰ ਮੁਕਾਬਲੇ ਵਿੱਚ ਮੰਨਦੇ ਨੇ। ਉਧਰ Bhagwant Mann ਦਾ ਕਹਿਣਾ ਹੈ ਕਿ ਮੇਰਾ ਮੁਕਾਬਲਾ ਕਾਂਗਰਸ ਨਾਲ ਹੈ, ਨਾ ਅਕਾਲੀ ਮੁਕਾਬਲੇ 'ਚ ਨੇ ਤੇ ਨਾ ਜੱਸੀ ਮੁਕਾਬਲੇ 'ਚ ਹੈ। ਉਧਰ ਅਕਾਲੀ ਦਲ ਦਾ ਕਹਿਣਾ ਹੈ ਕਿ ਸਾਡਾ ਮੁਕਾਬਲਾ ਕਾਂਗਰਸ ਨਾਲ ਹੈ, ਨਾ ਜੱਸੀ ਮੁਕਾਬਲੇ 'ਚ ਹੈ ਨਾ Bhagwant Mann. ਤੇ ਕਾਂਗਰਸ ਦਾ ਕਹਿਣਾ ਹੈ ਕਿ ਸਾਡਾ ਮੁਕਾਬਲਾ ਹੀ ਕਿਸੇ ਨਾਲ ਨਹੀਂ ਹੈ, ਅਸੀਂ Punjab 'ਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ। ਪਰ ਫਿਲਹਾਲ ਜੱਸੀ ਦੀ ਗੱਲ ਸੁਣੀਏ।
Sukhbir Badal, Parkash Singh Badal, ਸੁਖਦੇਵ ਢੀਂਡਸਾ, ਇਧਰ ਪਰਮਿੰਦਰ ਢੀਂਡਸਾ, ਕੱਲ੍ਹ ਨੂੰ ਛੋਟਾ ਢੀਂਡਸਾ ਇੱਕ ਹੋਰ ਤਿਆਰ ਕਰ ਰਹੇ ਹੋਣੇ ਆ। ਬਾਈ ਕਿੱਥੇ ਮੁਕਤੀ ਮਿਲੂਗੀ? ਕੀ ਰਜਵਾੜਿਆਂ ਕੋਲ ਹੀ ਸੱਤਾ ਰਹੂਗੀ? ਕੀ ਕਿਸੇ ਦੇ ਕਿਸੇ ਦੇ ਵਿਆਹ ਤੇ ਜਾ ਕੇ ਪੰਜ ਸੌ ਰੁਪਏ ਦਾ ਸ਼ਗਨ ਦੇਣ ਨਾਲ ਢੀਂਡਸਾ ਜੀ ਅਮਰ ਹੋ ਜਾਣਗੇ? Apply your brains, we have to think. ਸਾਨੂੰ ਖੜਨਾ ਪਊਗਾ। ਇਹ ਰਜਵਾੜਿਆਂ ਨੂੰ ਕਹੋ ਐ ਕਰੋ ਯਾਰ, ਤੁਹਾਨੂੰ ਚੱਟੀ ਚੜ੍ਹੀ ਆ ਸੇਵਾ ਕਰਨ ਦੀ, ਕਿਉਂ ਕਿਸਾਨ ਆਤਮ ਹੱਤਿਆ ਹੋ ਜਾਂਦੀ ਹੈ ਇੱਥੇ? Bhagwant Mann ਦੀ ਗੱਲ ਕਰਦੇ ਹੋ ਬਾਈ, ਉਹਨੂੰ ਕਹੋ ਐਂ ਦੱਸ ਵੀ ਮਾਂ ਦੀ ਸਹੁੰ ਖਾ ਕੇ ਤੈਨੂੰ ਕੀ ਲੋੜ ਪੈ ਰਹੀ ਹੈ ਨਸ਼ੇ ਛੱਡਣ ਦੀ ਯਾਰ? ਦੇਖੋ, Punjab ਦੀ ਮਜਬੂਰੀ ਵੀ ਹੈ ਤੇ Punjab ਦੀ ਜ਼ਰੂਰਤ ਵੀ ਹੈ ਤੇ Punjab ਨੂੰ ਲੋੜ ਵੀ ਹੈ। ਜਿਵੇਂ ਉਸ ਟਾਈਮ ਵੀ ਇੱਕ ਇਹਨਾਂ ਨੂੰ ਈਮੇਲਾਂ ਲਿਖੀਆਂ ਨੇ Kejariwal ਨੂੰ, ਇਹਨਾਂ ਨੂੰ ਸਾਰਿਆਂ ਨੂੰ, ਉਹ ਮੈਂ ਕਿਹਾ ਸਾਡੀ ਮਜਬੂਰੀ ਹੈ Punjab ਦੀ ਕਿ ਸਾਡੇ ਕੋਲ ਤੀਜਾ ਬਦਲ ਨਹੀਂ ਹੈਗਾ, ਇਸ ਚੀਜ਼ ਦਾ ਨਜਾਇਜ਼ ਫਾਇਦਾ ਨਾ ਚੱਕੋ। ਸਾਡੀ ਮਜਬੂਰੀ ਹੈ ਕਿ ਕਿਹੜੇ ਸਰਮਾਏਦਾਰ ਪਾਰਟੀਆਂ ਦੇ ਲੀਡਰ ਸੀਗੇ ਸਾਰੇ ਟਕਸਾ
ਟਕਸਾਲੀ ਆ ਗਈ, ਕਾਂਗਰਸ ਚ ਹੋਏ, ਆਮ ਆਦਮੀ ਪਾਰਟੀ ਚ ਹੋਏ।
ਇਹ ਸਰਮਾਏਦਾਰ ਪਾਰਟੀ ਕਿੱਥੇ ਸੀ? ਆਮ ਆਦਮੀ ਪਾਰਟੀ ਦਾ ਸਰਮਾਏਦਾਰ ਵਿੱਚ ਵਾੜ ਕੇ ਇਹਦਾ ਨਾਸ ਮਾਰਿਆ ਗਿਆ।
ਸ਼੍ਰੋਮਣੀ ਅਕਾਲੀ ਦਲ ਤਾਂ ਰਹੀ ਹੈ ਜੀ।
ਸਰਮਾ ਸਰਮਾਏਦਾਰ ਸਰਮਾਏਦਾਰ ਇਹ ਜੇ ਕਿਤੇ ਆਮ ਵਲੰਟੀਅਰਾਂ ਨੂੰ ਟਿਕਟਾਂ ਮਿਲੀਆਂ ਹੁੰਦੀਆਂ, ਸੱਚੇ ਸੁੱਚੇ ਲੋਕਾਂ ਨੂੰ, ਜਜ਼ਬੇ ਵਾਲਿਆਂ ਨੂੰ, ਐਜੂਕੇਟਿਡ ਲੋਕਾਂ ਨੂੰ, Punjab ਦਾ ਦਰਦ ਨਸ-ਨਸ ਚ ਲਏ ਹੋਏ ਲੋਕਾਂ ਨੂੰ ਟਿਕਟਾਂ ਮਿਲੀਆਂ ਹੁੰਦੀਆਂ, ਅੱਜ ਸਾਨੂੰ ਇਹ ਨੌਬਤ ਨਹੀਂ ਸੀ ਆਉਣੀ ਕਿ Bhagwant Mann ਦੇ ਖਿਲਾਫ ਖੜਦੇ।
ਉਹਨਾਂ ਆਗੂਆਂ।
ਸ਼ਾਇਦ ਜਦੋਂ ਚਾਰ ਟਿਕਟਾਂ, ਚਾਰ ਐਮਪੀ ਸਾਡੇ ਉਦੋਂ ਆ ਗਏ ਸੀ, ਦਾਅਵੇ ਨਾਲ ਕਹਿਣਾ ਤੇਰਾਂ ਐਮਪੀ ਅੱਜ ਆਉਣੇ ਸੀ। ਅੱਜ ਉਹ ਚਾਰ ਤੋਂ ਕਿੰਨੇ ਘਟਣਗੇ ਇਹ ਤੁਸੀਂ ਦੇਖਦੇ ਜਾਇਓ।
ਸ਼੍ਰੀ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਲਈ Punjab ਵਾਲੇ ਪਾਸਿਓਂ ਇੱਕ ਖੁਸ਼ੀ ਵਾਲੀ ਖਬਰ ਹੈ। ਕਰਤਾਰਪੁਰ ਸਾਹਿਬ ਕੋਰੀਡੋਰ ਤੇ ਉਸਾਰੀ ਦਾ ਕੰਮ ਸ਼ੁਰੂ ਹੋ ਗਿਆ। ਦੋ ਸੌ ਫੁੱਟ ਚੌੜੀ ਚਾਰ ਕਿਲੋਮੀਟਰ ਦੀ ਸੜਕ ਦੀ ਉਸਾਰੀ ਦਾ ਕੰਮ ਸ਼ੁਰੂ ਹੋ ਗਿਆ ਹੈ। ਤਸਵੀਰਾਂ ਇਸ ਵਕਤ ਤੁਹਾਡੇ ਟੈਲੀਵਿਜ਼ਨ ਦੀ ਸਕਰੀਨ ਤੇ ਨੇ। ਕਿਸਾਨਾਂ ਤੋਂ ਜ਼ਮੀਨ ਅਕਵਾਇਰ ਕਰਨ ਦਾ ਕੰਮ ਮੁਕੰਮਲ ਹੋ ਗਿਆ ਹੈ। ਡੇਰਾ ਬਾਬਾ ਨਾਨਕ ਦੇ ਐਸਡੀਐਮ ਨੇ ਵਿਸਥਾਰ ਨਾਲ ਜਾਣਕਾਰੀ ਦਿੱਤੀ।
ਇਹ ਜਿਸ ਤਰ੍ਹਾਂ ਜੀ ਜਿਹੜਾ ਆਈ ਸੀ ਪੀ ਹੈ, ਉਹਦੀ ਲੈਂਡ ਪਲੱਸ ਜਿਹੜੀ ਕੋਰੀਡੋਰ ਆ, ਉਹਦੀ ਜਿਹੜੀ ਲੈਂਡ ਤਿੰਨ ਪਿੰਡਾਂ 'ਚ ਹੈਗੀ ਆ, ਉਹਦਾ ਪੋਜੈਸ਼ਨ ਜਿਹੜਾ ਵਾ ਉਹ ਲੈਂਡ ਪੋਰਟ ਅਥਾਰਟੀ ਤੇ National ਹਾਈਵੇ ਨੂੰ ਜਿਹੜਾ ਵਾ ਉਹ ਦੇ ਦਿੱਤਾ ਗਿਆ। ਉਹਦਾ ਕੰਪਨਸੇਸ਼ਨ ਡਿਸਾਈਡ ਕਰ ਲਿਆ ਗਿਆ। ਅਪਰੂਵਲ ਦੇ ਲਈ ਅਵਾਰਡ ਜਿਹੜਾ National ਹਾਈਵੇ ਨੂੰ ਭੇਜ ਦਿੱਤਾ ਗਿਆ। ਜਿਹੜੀ ਸਟੈਂਡਿੰਗ ਕ੍ਰੌਪ ਸੀਗੀ, ਜਿਹੜੀ ਫਸਲਾਂ ਦੀ ਜਿਹੜੀ ਅਸੈਸਮੈਂਟ ਆ, ਉਹ ਕੰਸਰਨ ਡਿਪਾਰਟਮੈਂਟਸ ਤੋਂ ਕਰਵਾ ਕੇ ਉਹ ਵੀ National ਹਾਈਵੇ ਨੂੰ ਭੇਜ ਦਿੱਤੀ ਗਈ ਹੈ। ਜਿਸ ਤਰ੍ਹਾਂ ਹੀ ਅਪਰੂਵਲ ਆ ਜਾਂਦੀ ਹੈ, ਅਸੀਂ ਡਿਸਬਰਸਮੈਂਟ ਸਟਾਰਟ ਕਰ ਦਾਂਗੇ ਇਹਦੀ। ਮੀਨਵਾਈਲ ਜਿਹੜਾ ਪੋਜੈਸ਼ਨ ਹੈ National ਹਾਈਵੇ ਕੋਲ ਤੇ ਲੈਂਡ ਪੋਰਟ ਅਥਾਰਟੀ ਕੋਲ, ਉਹਨਾਂ ਵੱਲੋਂ ਲੈਂਡ ਨੂੰ ਕਲੀਅਰ ਕਰਨ ਦਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ। ਤੇ ਜੋ National ਹਾਈਵੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੇ ਕੋਰੀਡੋਰ ਦੀ ਤਕਰੀਬਨ ਸੱਤਰ ਪਰਸੈਂਟ ਜਿਹੜੀ ਆਪਣੀ ਜਿਹੜਾ ਲੈਂਡ ਸਟ੍ਰੈਚ ਹੈਗਾ ਉਹਨੂੰ ਕਲੀਅਰ ਕਰ ਦਿੱਤਾ ਹੋਇਆ ਤੇ ਅੱਗੇ ਜਿਹੜਾ ਕੰਮ ਹੈਗਾ ਵਾ ਉਹਨਾਂ ਵੱਲੋਂ ਜਿਹੜਾ ਪਰਸਿਊ ਕੀਤਾ ਜਾ ਰਿਹਾ। ਨਹੀਂ, ਇਹ ਤੁਹਾਨੂੰ National ਹਾਈਵੇ ਅਫੀਸ਼ੀਅਲ ਦੱਸ ਸਕਦੇ ਕਿ ਕੰਸਟਰਕਸ਼ਨ ਦਾ ਸਾਰਾ ਕੰਮ ਜਿਹੜਾ ਉਹ National ਹਾਈਵੇ ਅਥਾਰਟੀ ਜਿਹੜੀ ਆ ਉਹ ਦੇਖ ਰਹੀ ਹੈਗੀ ਆ। ਅਸੀਂ ਲੈਂਡ ਐਕਵਾਇਰ ਵਾਲੇ ਜਿਹੜਾ ਸਾਡਾ ਪ੍ਰੋਸੈਸ ਹੈਗਾ ਵਾ, ਅਸੀਂ ਉਹਦੇ ਨਾਲ ਡੀਲ ਕਰ ਰਹੇ ਹੈਗੇ।
ਸਰ, ਇਹਦੇ ਵਿੱਚ ਕਿਸਾਨਾਂ ਨੂੰ ਜਿਹੜਾ ਫਸਲ ਦਾ ਮੁਆਵਜ਼ਾ ਉਹ ਕਦੋਂ ਤੱਕ ਮਿਲੇਗਾ?
ਜਿਸ ਤਰ੍ਹਾਂ ਹੀ ਅਪਰੂਵਲ ਆ ਜਾਂਦੀ ਹੈ, ਮੋਸਟ ਪ੍ਰੋਬਬਲੀ ਨੈਕਸਟ ਵੀਕ ਤੋਂ ਅਸੀਂ ਡਿਸਬਰਸਮੈਂਟ ਉਹਦੀ ਸ਼ੁਰੂ ਕਰ ਦਿਆਂਗੇ ਜੀ।
ਇਹਦੇ ਵਿੱਚ ਕਿਸਾਨ ਰੋਸ ਜਤਾ ਰਹੇ ਨੇ।
ਨਹੀਂ, ਇਹ 'ਚ ਦੇਖੋ ਪ੍ਰੋਸੈਸ ਜਿਹੜਾ ਹੈਗਾ ਕਿ ਅਵਾਰਡ ਦੀ ਅਪਰੂਵਲ ਪਹਿਲਾਂ ਐਨ ਐਚ ਆਈ ਤੋਂ ਆਉਂਦੀ ਆ। ਜਿਸ ਤਰ੍ਹਾਂ ਹੀ ਅਪਰੂਵਲ ਆ ਜਾਂਦੀ ਹੈ, ਅਸੀਂ ਡਿਸਬਰਸਮੈਂਟ ਜਿਹੜੀ ਆ ਉਹਦੀ ਸਟਾਰਟ ਕਰ ਦਿਆਂਗੇ।
ਉਧਰ ਬਠਿੰਡਾ ਵਿੱਚ Sukhpal Singh Khaira ਵੀ ਪੂਰੇ ਸਰਗਰਮ ਹੋ ਗਏ ਨੇ ਅਤੇ ਥਾਂ-ਥਾਂ ਤੇ ਚੋਣ ਜਲਸਿਆਂ ਅਤੇ ਰੈਲੀਆਂ ਨੂੰ ਸੰਬੋਧਨ ਕਰ ਰਹੇ ਨੇ। Sukhpal Khaira ਹਰ ਥਾਂ ਤੇ ਸ਼੍ਰੋਮਣੀ ਅਕਾਲੀ ਦਲ ਅਤੇ Captain Amrinder Singh ਤੇ ਤਿੱਖੇ ਨਿਸ਼ਾਨੇ ਲਾ ਰਹੇ ਨੇ। Sukhpal Khaira ਹਰ ਥਾਂ ਕਹਿੰਦੇ ਨੇ ਕਿ Badal ਅਤੇ Captain ਅੰਦਰੋਂ ਇੱਕ ਮਿੱਕ ਨੇ। ਉਹਨਾਂ Captain ਸਰਕਾਰ ਤੇ ਕਿਸਾਨਾਂ, ਦਲਿਤਾਂ ਅਤੇ ਨੌਜਵਾਨਾਂ ਨਾਲ ਧੋਖੇ ਕਰਨ ਦੀ ਗੱਲ ਨੂੰ ਵੀ ਚੱਕਿਆ। Sukhpal Khaira ਨੇ ਕਿਹਾ ਕਿ ਅਸੀਂ ਸਾਰੇ ਏਕਤਾ ਨਾਲ ਜਿੱਤ ਸਕਦੇ ਹਾਂ ਅਤੇ ਵਿਧਾਨ ਸਭਾ ਦੀਆਂ ਸੌ ਤੋਂ ਵੱਧ ਸੀਟਾਂ ਜਿੱਤ ਕੇ ਦਿਖਾਵਾਂਗੇ।
ਬਹੁ ਗਿਣਤੀ ਦੀਆਂ ਭਾਵਨਾਵਾਂ ਨੂੰ ਦਰੜਨ ਵਾਸਤੇ ਆ, ਉਹਨਾਂ ਦੇ ਜਜ਼ਬਾਤਾਂ ਨੂੰ, ਉਹਨਾਂ ਦੀਆਂ ਭਾਵਨਾਵਾਂ, ਉਹਨਾਂ ਦੀਆਂ ਮੰਗਾਂ ਨੂੰ ਉਹ ਕਦੀ ਉੱਠ ਨਾ ਸਕਣ, ਜੋ ਸਦੀਆਂ ਤੋਂ ਸਾਨੂੰ ਦਬਾਇਆ ਗਿਆ ਵਾ। ਇਹ Badal ਉਸ ਆਰਐਸਐਸ ਦੀ ਨੀਤੀ ਦੇ ਤਹਿਤ ਕੰਮ ਕਰ ਰਿਹਾ। ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ Singh ਚੌਹਾਨ ਸਾਹਿਬ ਬੈਠੇ ਨੇ, ਪੁਰਾਣੇ ਲੋਕ ਸਾਰੇ ਜਾਣਦੇ ਨੇ, ਉਹ ਸਭ ਤੋਂ ਵੱਡੇ ਮੁਦਈ ਸੀ। ਅਸੀਂ ਅਕਾਲੀ ਦਲ ਵਿੱਚ ਸੀ, ਕਿਉਂਕਿ ਅਕਾਲੀ ਦਲ ਸਿੱਖਾਂ ਦੀ ਮਾਂ ਪਾਰਟੀ ਰਹੀ ਆ, ਉਹ ਵਾਲੀ ਨਹੀਂ ਜਿਹੜੀ ਹੁਣ Badal ਦੀ ਹੈ, ਤਾਂ ਉਹਨਾਂ ਦੇ ਟੱਬਰ ਦੀ ਪਾਰਟੀ ਆ। ਅਸੀਂ ਜਦੋਂ ਅਕਾਲੀ ਦਲ ਵਿੱਚ ਸੀਗੇ ਤਾਂ ਮੇਰੇ ਪਿਤਾ ਜੀ ਦਾ ਪੁਰਜ਼ੋਰ ਕੋਸ਼ਿਸ਼ ਰਹੀ ਕਿ ਅਗਰ ਤੁਸੀਂ ਅਕਾਲੀ ਦਲ ਨੇ ਗੱਠਜੋੜ ਕਰਨਾ ਹੈ ਤਾਂ ਜਿਹੜਾ ਕੁਦਰਤੀ ਗੱਠਜੋੜ ਹੈ ਪਿੰਡਾਂ ਦੇ ਵਿੱਚ, ਸਾਨੂੰ ਬਹੁਜਨ ਸਮਾਜ ਪਾਰਟੀ ਦੇ ਨਾਲ ਗੱਠਜੋੜ ਕਰਨਾ ਚਾਹੀਦਾ। ਜਿਹੜੇ ਪੁਰਾਣੇ ਬਹੁਜਨਾਂ ਦਾ ਇਹ ਮੰਨਣਾ ਵਾ ਕਿ ਜੇ ਕਿਤੇ ਆਪਾਂ ਸਾਰੇ ਇਕੱਠੇ ਹੋ ਜਾਈਏ Punjab ਦੇ ਵਿੱਚ, ਆਪਾਂ ਸਹੀ ਮਾਇਨਿਆਂ ਵਿੱਚ ਸੌ ਸੀਟਾਂ ਜਿੱਤ ਸਕਦੇ ਹਾਂ ਇੱਕ ਸੌ ਸਤਾਰਾਂ ਦੇ ਵਿੱਚ। ਇਹ ਆਪਣੀ ਸ਼ਕਤੀ ਹੈ।
ਆਪਾਂ ਨੂੰ ਖਿਡਾਉਂਦੇ ਨੇ, ਆਪਾਂ ਨੂੰ ਲੜਾਉਂਦੇ ਨੇ, ਆਪਾਂ ਨੂੰ ਜ਼ਾਤ ਪਾਤ ਵਿੱਚ ਜਾਣ ਕੇ ਵੰਡਦੇ ਨੇ। ਗੁਰੂ ਸਾਹਿਬ ਨਹੀਂ ਸੀ ਸਿਖਾ ਕੇ ਗਏ। ਇਹ ਜਿਹੜੇ ਸਾਡੇ ਧਰਮ ਦੇ ਹੁਣ ਠੇਕੇਦਾਰ ਬਣੇ ਹੋਏ ਨੇ ਨਾ, ਜਿਹੜੇ ਅਸਲ ਵਿੱਚ ਆਰਐਸਐਸ ਦੇ ਇਨਫਲੂਐਂਸ ਥੱਲੇ ਕੰਮ ਕਰਦੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਂਦੇ ਨੇ, ਜਿਹੜੇ ਬਹਿਬਲ ਕਲਾਂ ਦੇ ਵਿੱਚ ਗੋਲੀਆਂ ਮਰਵਾ ਕੇ ਆਪਣੇ ਸਿੱਖ ਨੌਜਵਾਨਾਂ ਨੂੰ ਮਰਵਾਉਂਦੇ ਨੇ, ਪਹਿਰਾਵਾ ਉਹਨਾਂ ਦਾ ਧਾਰਮਿਕ ਹੈ, ਪਹਿਰਾਵਾ ਉਹਨਾਂ ਦਾ ਪੰਥਕ ਹੈ, ਲੇਕਿਨ ਵਿਚਾਰਧਾਰਾ ਤੇ ਸੋਚ ਜਿਹੜੀ ਆ ਉਹ ਆਰਐਸਐਸ ਦੀ ਤੇ ਉਹਨਾਂ ਲੋਕਾਂ ਦੀ ਆ ਜਿਹੜੇ ਹਮੇਸ਼ਾ ਗਰੀਬਾਂ ਤੇ ਤੇ ਦਲਿਤਾਂ ਤੇ ਤੇ ਕਮਜ਼ੋਰ ਵਰਗ ਤੇ ਤਸ਼ੱਦਦ ਕਰਦੇ ਰਹੇ। ਇਹਨਾਂ ਨੂੰ ਧਾਰਮਿਕ ਸਥਾਨਾਂ ਤੇ ਚੜ੍ਹਨ ਨਹੀਂ ਸੀ ਦਿੱਤਾ ਜਾਂਦਾ, ਇਹਨਾਂ ਨੂੰ ਪੀਣ ਵਾਲੇ ਪਾਣੀ ਦੇ ਖੂਹਾਂ ਦੇ ਉੱਤੇ ਚੜ੍ਹਨ ਨਹੀਂ ਸੀ ਦਿੱਤਾ ਜਾਂਦਾ। ਅੱਜ ਵੀ ਬਹੁਤ ਸਾਰੇ ਇਸ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਕੱਟੜਵਾਦੀ ਲੋਕ ਨੇ ਜਿੱਥੇ ਗਰੀਬਾਂ ਨੂੰ, ਦਲਿਤਾਂ ਨੂੰ, ਔਰਤਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਜਾਂਦਾ। ਤੁਸੀਂ ਸਾਰੀ ਗੱਲ ਨੂੰ ਅੱਛੀ ਤਰ੍ਹਾਂ ਸਮਝਦੇ ਹੋ।
ਉਧਰ ਲੋਕ ਇਨਸਾਫ ਪਾਰਟੀ ਦੇ ਮੁਖੀ ਅਤੇ ਵਿਧਾਇਕ ਸਿਮਰਜੀਤ Singh Bains ਨੇ ਇੱਕ ਵਾਰ ਫੇਰ ਐਲਾਨ ਕਰ ਦਿੱਤਾ ਹੈ ਅਤੇ ਉਹ ਲੋਕ ਇਨਸਾਫ ਪਾਰਟੀ ਵੱਲੋਂ ਸਨਅਤੀ ਕੇਂਦਰ ਲੁਧਿਆਣਾ ਤੋਂ ਉਮੀਦਵਾਰ ਬਣਾਏ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਦੋਂ ਸਿਮਰਜੀਤ Bains ਨੂੰ ਉਮੀਦਵਾਰ ਐਲਾਨਿਆ ਗਿਆ ਤੇ ਉੱਥੇ ਉਹਨਾਂ ਦੇ ਸਮਰਥਕਾਂ ਦਾ ਵੱਡਾ ਰਸ਼ ਸੀ। ਸਿਮਰਜੀਤ Bains ਨੇ ਕਿਹਾ ਕਿ ਉਹਨਾਂ ਦਾ ਮੁਕਾਬਲਾ ਸਿਰਫ ਕਾਂਗਰਸ ਨਾਲ ਹੈ ਅਤੇ ਰਵਨੀਤ ਬਿੱਟੂ ਨਾਲ ਹੈ। ਉਹਨਾਂ ਲੋਕਾਂ ਦੇ ਹਜੂਮ ਨੂੰ ਸੰਬੋਧਨ ਵੀ ਕੀਤਾ। ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਵਿੱਚ ਸਿਮਰਜੀਤ Bains ਚੌਥੇ ਨੰਬਰ ਤੇ ਰਹਿ ਗਿਆ ਸੀ, ਪਰ ਇਸ ਵਾਰ ਸਿਮਰਜੀਤ Bains ਨੂੰ ਪਿਛਲੇ ਦੋ ਦਿਨਾਂ ਤੋਂ ਵੱਡੇ ਝਟਕੇ ਲੱਗੇ ਨੇ। ਅਕਾਲੀ ਦਲ ਤੋਂ ਆਏ ਸਾਬਕਾ ਵਿਧਾਇਕ ਪ੍ਰੇਮ ਮਿੱਤਲ ਮੁੜ ਕਾਂਗਰਸ 'ਚ ਸ਼ਾਮਲ ਹੋ ਗਏ ਨੇ ਅਤੇ ਪਿਛਲੀਆਂ ਚੋਣਾਂ ਦੌਰਾਨ ਲਿਪ ਦੇ ਉਮੀਦਵਾਰ ਰਹੇ ਵਿਪਨ ਕਾਕਾ ਸੂਦ, ਜਿਹੜੇ ਕਿ ਲੋਕ ਇਨਸਾਫ ਪਾਰਟੀ ਦੇ ਖਜ਼ਾਨਚੀ ਸੀ, ਉਹ ਵੀ ਲੋਕ ਇਨਸਾਫ ਪਾਰਟੀ ਨੂੰ ਹੱਥ ਜੋੜ ਗਏ ਨੇ।
ਜਿਹਦੇ ਵਿੱਚ Punjab ਦੇ ਉਹ ਹੱਕੀ ਯੋਧੇ, Punjab ਦੀਆਂ ਉਹ ਪਾਰਟੀਆਂ ਜਿਨ੍ਹਾਂ ਨੇ ਹਮੇਸ਼ਾ ਜਿਨ੍ਹਾਂ ਨੇ ਹਮੇਸ਼ਾ Punjab ਦੇ ਹਕੂਕ ਦੀ ਰਾਖੀ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਹਮੇਸ਼ਾ ਮਾਫੀਆ ਤੇ ਕਰਪਸ਼ਨ ਦੇ ਖਿਲਾਫ ਗੱਲ ਕੀਤੀ ਹੈ। ਮੈਂ ਧੰਨਵਾਦ ਕਰਦਾ ਲੋਕ ਇਨਸਾਫ ਪਾਰਟੀ ਦੇ ਸਰਪ੍ਰਸਤ, ਲੋਕ ਇਨਸਾਫ ਪਾਰਟੀ ਦੀ ਕੋਰ ਕਮੇਟੀ ਦਾ, ਜਿਨ੍ਹਾਂ ਨੇ ਮੈਨੂੰ ਲੁਧਿਆਣਾ ਲੋਕ ਸਭਾ ਸੀਟ ਤੋਂ Punjab ਡੈਮੋਕ੍ਰੈਟਿਕ ਅਲਾਇੰਸ ਲੋਕ ਇਨਸਾਫ ਪਾਰਟੀ ਦਾ ਉਮੀਦਵਾਰ ਐਲਾਨਿਆ। ਮੈਂ ਲੋਕਾਂ ਦੀਆਂ ਉਮੀਦਾਂ ਤੇ ਹਮੇਸ਼ਾ ਯਤਨ ਕੀਤਾ ਉਸ ਭਗਵਾਨ ਵਾਹਿਗੁਰੂ ਦੀ ਕਿਰਪਾ ਸਦਕਾ, ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਜੋ ਭਾਵਨਾ ਤੁਸੀਂ ਮੇਰੇ 'ਚ ਪ੍ਰਗਟ ਕਰੋਗੇ, ਕਦੇ ਉਹਦੇ ਵਿੱਚ ਖੋਟ, ਉਹਦੇ ਵਿੱਚ ਕੋਈ ਕਮੀ ਨਹੀਂ ਹੋਏਗੀ। ਜਿਹੜਾ ਕਰਪਸ਼ਨ ਦੇ ਖਿਲਾਫ, ਜਿਹੜਾ ਮਾਫੀਏ ਦੇ ਖਿਲਾਫ, ਜਿਹੜਾ Punjab ਦੀ ਧਰਤੀ ਤੇ ਚਿੱਟੇ ਦੇ ਬਰਖਲਾਫ ਲੋਕ ਇਨਸਾਫ ਪਾਰਟੀ ਨੇ ਅੰਦੋਲਨ ਸ਼ੁਰੂ ਕੀਤਾ, ਮੈਂ ਆਖਰੀ ਦਮ ਤੱਕ ਉਸ ਅੰਦੋਲਨ ਦੇ ਉੱਤੇ ਕੰਮ ਕਰਦਾ ਰਹਾਂਗਾ। ਲੁਧਿਆਣਾ ਦੇ ਵਿੱਚ ਪਿਛਲੇ ਪੰਜ ਸਾਲਾਂ ਦੇ ਅੰਦਰ अगर कोई काम किया होता ਸਤਿਕਾਰਯੋਗ ਐਮਪੀ साहब ने, तो उनको बड़े बड़े बोर्ड लगाने की जरूरत ना पड़ती। तो फिर लोग प्रचारक बन जाते हैं।
नुमाइंदे की प्राप्तियां लोग बोलते हैं, तो आज मैं बोलूं, लोग बोलें, ये बात अलग है। आज कांग्रेस पार्टी के छह छह बार के एम एल ए, कांग्रेस पार्टी के सीनियर लीडर ये बात बोल रहे हैं कि हमारे लोकसभा मेंबर रवनीत बिट्टू ने लुधियाना का बेड़ा गर्क कर दिया। तो भाई, ये जो नुमाइंदे होते हैं, ये दिन में तीन तीन बार सूट बदलने के लिए नहीं, बास्केट बदलने के लिए होते। ये लोगों की दिक्कतें, मैं बहुत से गांव में गया, बहुत से शहर के मोहल्लों में गया, तो मैंने पूछा कि एम पी साहब का बताओ, किसी ने कोई काम कराया हो? तो कोई नहीं हाथ खड़ा करता। तो मैं पूछता हूं, अच्छा ये बताओ कि एम पी साहब का दफ्तर कहाँ है? तो एक भी बंदे ने पूरी लोकसभा में मेरे को यह नहीं बताया कि एम पी का दफ्तर कहाँ है। अगर कोई दफ्तर होगा, कोई बैठेगा एम पी, लोगों की समस्याएं का रिड्रेसल करेगा तो दफ्तर। तो मैं लुधियाना के वोटर का, Punjab के लोगों का, पूरी दुनिया में बसते पंजाबियों का धन्यवाद करता हूं कि जो वोट आप मेरे को डालोगे, आपकी वोट के साथ धोखा नहीं होगा, धंधा नहीं होगा।
ਉਧਰ Sukhbir Singh Badal ਵੱਲੋਂ ਬਠਿੰਡਾ ਦੇ ਗੋਨਿਆਣਾ ਮੰਡੀ ਵਿੱਚ ਵਰਕਰਾਂ ਨਾਲ ਮੀਟਿੰਗ ਕੀਤੀ ਗਈ। ਇਸ ਮੌਕੇ Sukhbir Singh Badal ਨੇ ਅਕਾਲੀ ਦਲ ਦੇ ਵਰਕਰਾਂ ਨਾਲ ਖੂਬ ਸੈਲਫੀਆਂ ਵੀ ਖਿਚਵਾਈਆਂ। Sukhbir Badal ਦੀ ਨਵੀਂ ਰਣਨੀਤੀ ਹੈ ਕਿ ਜਿਹੜਾ ਮਰਜ਼ੀ ਆਵੇ, ਉਹਨਾਂ ਦੀ ਸੈਲਫੀ ਲੈ ਲਵੇ। Sukhbir Badal ਦਾ ਮੰਨਣਾ ਹੈ ਕਿ ਇਸ ਨਾਲ ਵਰਕਰਾਂ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ। ਇਸ ਮੌਕੇ Sukhbir Singh Badal ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਤੇ ਵੀ ਤਿੱਖਾ ਸਿਆਸੀ ਹਮਲਾ ਕੀਤਾ। Sukhbir Badal ਨੇ ਸ਼ੇਰ Singh ਘੁਬਾਇਆ ਦੇ ਚਲਚਿੱਤਰ ਦੇ ਸਵਾਲ ਤੇ ਕਿਹਾ ਕਿ ਜਿਹੜਾ ਬੰਦਾ ਆਪਣੀ ਆਵਾਜ਼ ਨਹੀਂ ਪਛਾਣ ਸਕਦਾ, ਉਸ ਤੇ ਕਿਵੇਂ ਭਰੋਸਾ ਕਰੀਏ। ਅਸਲ ਦੇ ਵਿੱਚ ਸ਼ੇਰ Singh ਘੁਬਾਇਆ ਦੇ ਇੱਕ ਤੋਂ ਬਾਅਦ ਇੱਕ ਦੋ ਚਲਚਿੱਤਰ ਆਏ ਨੇ, ਇੱਕ ਕਾਫੀ ਸਮਾਂ ਪੁਰਾਣਾ ਅਤੇ ਇੱਕ ਤਾਜ਼ਾ। ਦੋਵੇਂ ਚਲਚਿੱਤਰ ਸ਼ੇਰ Singh ਘੁਬਾਏ ਦੇ ਦੱਸੇ ਜਾ ਰਹੇ ਨੇ। ਪਹਿਲਾ ਚਲਚਿੱਤਰ ਦੇਖਣ ਨੂੰ ਬਹੁਤ ਮੰਦਭਾਗਾ ਹੈ, ਦੂਸਰਾ ਚਲਚਿੱਤਰ ਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਨੇ। ਸ਼ੇਰ Singh ਘੁਬਾਇਆ ਸਾਰੀਆਂ ਚੀਜ਼ਾਂ ਨਕਾਰ ਰਿਹਾ ਹੈ, ਪਰ Sukhbir Badal ਹਮਲਾ ਕਰ ਰਿਹਾ ਹੈ।
ਆ ਆਮ ਆਦਮੀ ਪਾਰਟੀ ਤੇ ਕਾਂਗਰਸ ਇੱਕ ਦੂਜੀ ਦੀ ਏਬੀ ਟੀਮ ਹੈ। ਪਹਿਲੇ ਵੀ ਅਸੀਂ ਕਿਹਾ ਸੀ ਕਿ ਆਮ ਆਦਮੀ ਇਕੱਠੇ ਹੈ, ਨਿਸ਼ਾਨਾ ਇੱਕੋ ਇੱਕ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ। ਹੁਣ ਗੱਲਾਂ ਸਾਹਮਣੇ ਆ ਗਈਆਂ, ਜੋ ਮਰਜ਼ੀ ਕਰ ਲੈਣ, ਸਫਾਇਆ ਕ Punjab ਚ ਇਹਨਾਂ ਦਾ।
ਅੱਛਾ, ਗੁਰਦਾਸਪੁਰ ਦੇ ਵਿੱਚ ਇੱਕ ਆਰਮੀ ਦੇ ਇੱਕ ਜਵਾਨ ਸੀ, ਨਸ਼ੇ ਦੇ ਕਾਰਨ ਮਰ ਗਿਆ ਓਵਰਡੋਜ਼ ਦੇ ਵਿੱਚ। ਜਿੱਥੇ Captain ਕਹਿ ਰਿਹਾ ਸੀ ਨਸ਼ਾ ਖਤਮ ਕਰਤਾ, ਉਹ ਤਾਂ ਫਿਰ ਵੀ ਮਰੀ ਜਾਂਦੇ ਆ।
ਸੀ ਨਸ਼ੇ ਦਾ ਕ- Captain ਦਾ ਦਾ ਡਰਾਮਾ, ਝੂਠੀਆਂ ਸਹੁੰਆਂ ਖਾਧੀਆਂ। ਜਿਹੜਾ ਬੰਦਾ ਦਸ਼ਮੇਸ਼ ਪਿਤਾ ਦੇ ਚਰਨਾਂ ਦੀ ਝੂਠੀ ਸਹੁੰ ਖਾ ਸਕਦਾ, ਉਹ ਤੋਂ ਘਟੀਆ ਬੰਦਾ ਕੋਈ ਨਹੀਂ ਹੋ ਸਕਦਾ।
ਉਧਰ ਗੁਰਦਾਸਪੁਰ ਵਿੱਚ ਨਸ਼ੇ ਦੇ ਓਵਰਡੋਜ਼ ਦੇ ਸ਼ੱਕ ਵਿੱਚ ਇੱਕ ਸੈਨਿਕ ਦੀ ਮੌਤ ਦੀ ਗੱਲ ਕਹੀ ਜਾ ਰਹੀ ਹੈ। ਪਰਿਵਾਰ ਨੇ ਇਲਜ਼ਾਮ ਲਾਏ ਨੇ ਕਿ ਨਸ਼ੇ ਦੇ ਸੁਦਾਗਰਾਂ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਪਿੰਡ ਵਾਸੀਆਂ ਨੇ ਵੀ ਨਸ਼ੇ ਦੇ ਸੁਦਾਗਰਾਂ ਤੇ ਕਾਰਵਾਈ ਦੀ ਮੰਗ ਕੀਤੀ ਹੈ।
ਹੁਣੇ ਫਿਲਹਾਲ ਪਤਾ ਲੱਗਾ ਇਹਦੇ ਬਾਰੇ, ਕੋਈ ਸਾਡੇ ਕੋਲ ਰਿਟਨ ਕੰਪਲੇਨ ਨਹੀਂ ਆਈ ਕਿ ਨਸ਼ੇ ਕਰਕੇ ਕੋਈ ਡੈਥ ਹੋਈ ਆ। ਬਾਕੀ ਆਪਾਂ ਕਰਦੇ ਵੈਰੀਫਾਈ ਕਰ ਰਹੇ ਹਾਂ, ਜੇ ਕੋਈ ਹੈ ਸੀ ਤਾਂ ਪਤਾ ਕਰਦੇ ਕਿੱਥੋਂ ਲੈ ਕੇ ਆਂਦਾ ਸੀਗਾ। ਪਿੰਡ ਵਿੱਚ ਪਹਿਲਾਂ ਵੀ ਇੱਕ ਆਈ ਸੀਗੀ ਪਿੰਡ ਤੋਂ ਕਿ ਇਹ ਕੋਈ ਨਸ਼ੇ ਦਾ ਕੰਮ ਚੱਲ ਰਿਹਾ, ਉਹਦੇ ਰਿਗਾਰਡਿੰਗ ਆਪਾਂ ਬੁਲਾਏ ਵੀ ਸੀ ਬੰਦੇ ਜਿਨ੍ਹਾਂ ਦੇ ਨਾਮ ਅੱਗੇ ਆਏ ਸੀਗੇ, ਲੈ ਕੇ ਆਂਦੇ ਸੀਗੇ, ਜੋ ਜ਼ਿੰਮੇਵਾਰੀ 'ਤੇ ਲੈ ਕੇ ਗਏ ਸੀਗੇ ਉਹਨਾਂ ਦੇ, ਕਿ ਬਾਅਦ 'ਚੋਂ ਵੀ ਵੈਰੀਫਾਈ ਕੀਤਾ ਕਿ ਜਿਹੜੇ ਉੱਥੋਂ ਮੋਹਤਬਾਰ ਬੰਦੇ ਜਿਹੜੇ ਲੈ ਕੇ ਗਏ, ਪਤਾ ਲੱਗਾ ਕਿ ਨਹੀਂ ਕਰਦੇ ਉਹ ਨਸ਼ੇ ਦਾ ਕੰਮ। ਹੋ ਸਕਦਾ ਕਿਤੋਂ ਬਾਹਰੋਂ ਲੈ ਕੇ ਆਂਦਾ ਹੋਏ ਜਾਂ ਜੋ ਵੀ ਆਪਾਂ ਵੈਰੀਫਾਈ ਕਰਾਂਗੇ ਤਾਂ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿੱਥੋਂ ਲੈ ਕੇ ਆਂਦਾ, ਕਿਵੇਂ ਡੈਥ ਹੋਈ ਇਹਦੀ ਬੰਦੇ। ਇੱਕ ਵਾਰੀ ਮੇਰੇ ਕੋਲ ਜ਼ਰੂਰ ਆਈ ਸੀ ਪੰ ਕੰਪਲੇਂਟ ਪਿੰਡ ਤੋਂ, ਜੋ ਆਪਾਂ ਤੁਹਾਨੂੰ ਦੱਸੇ ਲੈ ਕੇ ਆਂਦੇ ਸੀ ਬੰਦੇ ਇੱਥੋਂ ਜਿਹੜੇ ਜਿਨ੍ਹਾਂ ਦਾ ਨਾਮ ਅੱਗੇ ਆਇਆ ਸੀਗਾ ਕਿ ਨਸ਼ੇ ਦਾ ਕਾਰੋਬਾਰ ਕਰਦੇ ਆ। ਉਹਨਾਂ ਨੂੰ ਲਿਆਂਦਾ ਗਿਆ, ਉਹਨਾਂ ਨੂੰ ਪੁੱਛਿਆ, ਪੁੱਛਗਿੱਛ ਕੀਤੀ ਗਈ ਸੀ, ਉਹਨਾਂ ਨੂੰ ਰਿਟਨ ਲੈ ਕੇ ਉਹਨਾਂ ਕੋਲ ਦੱਸਿਆ ਗਿਆ ਸੀ ਫਿਰ ਕਿ ਜਿਹੜੇ ਲੈ ਕੇ ਗਏ ਬੰਦੇ ਕਹਿੰਦੇ ਨਹੀਂ ਕਰੂਗੇ ਉੱਥੇ, ਜਿਹੜੇ ਪਹਿਲਾਂ ਕਰਦੇ ਰਹੇ ਆ ਹੁਣ ਨਹੀਂ ਕਰ ਰਹੇ ਆ ਬੰਦੇ। ਉੱਥੋਂ ਬਾਅਦ 'ਚੋਂ ਬਾਅਦ ਵੈਰੀਫਾਈ ਵੀ ਕੀਤਾ ਗਿਆ, ਬਾਅਦ ਵਿੱਚ ਆਪਣੇ ਸੋਰਸਿਸ ਲਗਾਏ ਗਏ ਸੀਗੇ, ਪਤਾ ਕੀਤਾ ਕਿ ਨਹੀਂ ਕਰ ਰਹੇ ਨਸ਼ਾ ਦਾ ਕੰਮ।
ਮੇਰੇ ਵਿਆਹ ਨੂੰ ਗਿਆਰਾਂ ਸਾਲ ਹੋ ਗਏ, ਬੱਚੇ ਮੇਰੇ ਦੋ ਵਾ ਛੋਟੇ ਛੋਟੇ। ਢਾਈਆਂ ਸਾਲਾਂ ਦੇ ਵਿੱਚ, ਢਾਈਆਂ ਮਹੀਨਿਆਂ 'ਚ ਪੈਨਸ਼ਨ ਆ ਕੇ ਤੇ ਬਸ ਆਹ ਨਸ਼ੇ ਦੀ ਡੋਜ਼ ਵਿੱਚ ਹੀ ਜ਼ਿਆਦਾ ਲੈਣੀ ਡੋਜ਼ ਤੇ ਚਲੋ। ਤੇ ਇੱਕ ਬਾਂਹ ਸੀ ਉਹਨਾਂ ਦੀ, ਇੱਕ ਅੱਖ ਸੀ। ਟੀਕੇ ਵੀ ਉਹ ਆਪ ਹੀ ਲਾਉਂਦੇ ਰਹੇ ਨੇ ਸੱਦ ਸੱਦ ਕੇ, ਆਖਣਾ ਆ ਜਾਓ, ਐਉਂ ਜਿਉਂ, ਨਾਲ ਬਹਾਲ ਕੇ ਵੀ ਲੈ ਜਾਣਾ। ਪਰ ਨਾ ਵੇਚਣ ਵਾਲਿਆਂ ਤੇ ਕੋਈ ਪਾਬੰਦੀ ਨਹੀਂ ਹੈਗੀ, ਕੋਈ ਕੁਛ ਨਹੀਂ, ਸਰਕਾਰ ਕੁਛ ਨਹੀਂ ਕਰ ਰਹੀ।
ਉਧਰ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਲੋਕਾਂ ਨੇ ਨਸ਼ਿਆਂ ਦੇ ਖਿਲਾਫ ਧਰਨਾ ਲਾ ਦਿੱਤਾ। ਪਿੰਡ ਵਿੱਚ ਨਸ਼ੇ ਕਾਰਨ ਹੁਣ ਤੱਕ ਅੱਠ ਮੌਤਾਂ ਦੀ ਗੱਲ ਦੱਸੀ ਜਾ ਰਹੀ ਹੈ। ਪਿੰਡ ਵਾਲਿਆਂ ਨੇ ਪ੍ਰਸ਼ਾਸਨ ਤੇ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਾਏ ਨੇ ਅਤੇ ਪੁਲਿਸ ਪ੍ਰਸ਼ਾਸਨ ਨੂੰ ਕਾਰਵਾਈ ਦੀ ਮੰਗ ਕੀਤੀ ਹੈ। ਆਓ ਸੁਣਦੇ ਹਾਂ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ।
ਅਸੀਂ ਇਕੱਠੇ ਹੋ ਕੇ ਸਾਰੇ ਨਗਰ ਨੇ, ਲਾਗੇ ਲਾਗੇ ਦੀਆਂ ਪੰਚਾਇਤਾਂ ਨੇ, ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਉੱਪਰ ਉੱਠ ਕੇ ਤਾਂ ਕਿ ਜੇ ਅਕਾਲੀ ਦਾ ਪੁੱਤ ਨਸ਼ਾ ਕਰਦਾ, ਕਾਂਗਰਸੀ ਦਾ ਵੀ ਕਰਦਾ, ਆਮ ਪਾਰਟੀ ਦਾ ਵੀ ਨਸ਼ਾ ਕਰਦਾ, ਇਹ ਸਾਰੇ ਕਾਂਗਰਸੀ ਸਰਪੰਚ ਜਿਹੜੇ ਸਾਡੇ ਮੋਹਤਬਾਰ ਅਕਾਲੀ ਦਲ ਦੇ ਵਰਕਰ ਆ, ਹੋਰ ਵੀ ਜਿਹੜੇ ਸਾਰੇ ਆ, ਉਹ ਇਕੱਤਰ ਹੋ ਕੇ ਇੱਥੇ ਅਸੀਂ ਧਰਨਾ ਲਾਇਆ ਵਾ। ਧਰਨਾ ਇਸ ਕਰਕੇ ਲਾਇਆ, ਮਜਬੂਰਨ ਤੌਰ ਤੇ ਲਾਇਆ, ਕਿਉਂਕਿ ਸਾਡੇ ਜਿਹੜੇ ਨੌ ਦਸ ਪੁੱਤ ਜਿਹੜੇ ਇੱਥੇ ਬੰਡਾਲੇ ਦੇ ਮਰ ਗਏ, ਇੱਕ ਕੱਲਾ ਕੱਲਾ ਪੁੱਤ ਹੀ ਕੋਈ ਕਿਸੇ ਦੇ, ਕੋਈ ਜੋ ਨੌਜਵਾਨ ਸੀ, ਕਿਸੇ ਦੀਆਂ ਕੋਈ ਧੀਆਂ ਰੋਣ ਡਈਆਂ, ਕਿਸੇ ਕੋਈ ਬੱਚੇ ਰੋਣ ਡਏ ਆ। ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਇੱਥੇ ਪ੍ਰਸ਼ਾਸਨ ਨੂੰ ਦੁਹਾਈ ਪਾਉਣ ਵਾਸਤੇ ਇਹਨਾਂ ਨੂੰ ਦੁਹਾਈ ਵੀ ਪਾਈ ਜਾ ਕੇ, ਕਈ ਵਾਰ ਕਿਹਾ ਵੀ, ਚੌਂਕੀ ਵੀ ਕਿਹਾ, ਡੀਐਸਪੀ ਨੂੰ ਵੀ ਕਿਹਾ, ਐਸਐਸਪੀ ਸਾਹਿਬ ਨੂੰ ਵੀ ਕਿਹਾ, ਪਰ ਪ੍ਰਸ਼ਾਸਨ ਨੇ ਕੋਈ ਨਹੀਂ ਸੁਣੀ। ਹੁਣ ਅਸੀਂ ਹਾਰ ਕੇ ਸਾਰਿਆਂ ਫੈਸਲਾ, ਸਰਪੰਚਾਂ ਨੇ ਫੈਸਲਾ ਕੀਤਾ ਕਿ ਆਪਾਂ ਜਿੰਨਾ ਚਿਰ ਧਰਨਾ ਇੱਥੇ ਲਾਉਂਦੇ ਨਹੀਂਗੇ, ਜਿੰਨਾ ਦੇ ਵਿੱਚ ਇਹਨਾਂ ਦੇ ਗਲ ਦੇ ਵਿੱਚ ਗੂਠ ਦੇ ਵਿੱਚ ਨਹੀਂ ਦਿੰਦੇ, ਓਨਾ ਚਿਰ ਮਸਲਾ ਹੱਲ ਨਹੀਂ ਹੋਣ ਵਾਲਾ, ਤੇ ਅਸੀਂ ਜਿਹੜਾ ਵਾ ਉਹ ਇੱਥੇ ਬੈਠੇ ਆ।
ਉਧਰ ਪਟਿਆਲਾ ਦੀ ਮੰਨੀ ਪਰਮੰਨੀ ਥਾਪਰ ਯੂਨੀਵਰਸਿਟੀ ਦੇ ਵਿਦਿਆਰਥੀ ਧਰਨੇ ਪ੍ਰਦਰਸ਼ਨ ਕਰ ਰਹੇ ਨੇ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਫੀਸਾਂ ਵਿੱਚ ਲਗਾਤਾਰ ਵਾਧੇ ਤੋਂ ਉਹ ਪਰੇਸ਼ਾਨ ਨੇ। ਵਿਦਿਆਰਥੀਆਂ ਨੇ ਫੀਸਾਂ ਵਿੱਚ ਵਾਧਾ ਵਾਪਸ ਲੈਣ ਦੀ ਮੰਗ ਕੀਤੀ ਹੈ। ਯੂਨੀਵਰਸਿਟੀ ਪ੍ਰਬੰਧਕਾਂ ਨੇ ਭਰੋਸਾ ਦਿੱਤਾ ਹੈ ਕਿ ਉਹ ਵਿਦਿਆਰਥੀਆਂ ਦੇ ਹੱਕ 'ਚ ਗੱਲ ਕਰਨਗੇ।
So the problem is हर साल हमारी फीस जो है बढ़ती जा रही है। इस समय इस साल भी हमारी फीस लाइक फोर थाउजेंड से इंक्रीज हुई है एंड ये हर साल हो रहा है। एंड this way हमारी लाइक एक रूम की फीस फिफ्टी थाउजेंड पहुंच गई है। So that is so unfair to us and we are being asked to pay the fees by eighteenth of this month. Like हम इतनी जल्दी इतना सारा मनी कैसे, तीन महीने पहले हमसे फीस मांग रहे हैं। That is so unfair. That is why we are protesting here and plus हमारी बात सुनने को कोई राजी नहीं है, तो इसीलिए हमने इसीलिए हमको यहाँ इकट्ठा होकर ऐसे प्रोटेस्ट करना पड़ रहा है, वरना हम कभी नहीं करते।
कोई प्रशासन से अभी तक बात नहीं प्रशासन से?
नहीं।
और आगे की रणनीति क्या रहेगी?
जी, फीस में पाँच हजार, फिर फाइव थाउजेंड यस। पर हॉस्टल अकेडमिक अलग है, अकेडमिक अलग है, ये हॉस्टल की फीस में होती।
फैसिलिटी क्या दी जा रही है प्रशासन?
फैसिलिटीज के नाम पे सर हमें बहुत मुश्किल से कुछ मिलता है। हमारे हॉस्टल की सीलिंग्स टपक रहे होते हैं, हमें हमारे लॉन्ड्री के मशीन्स काम नहीं कर रहे होते हैं, खाना हॉस्टल्स में बहुत गंदा मिलता है, फैसिलिटीज के नाम पे कुछ नहीं, फीस इतनी ज़्यादा।
ਉਧਰ ਬਰਨਾਲਾ ਵਿਖੇ ਕਿਰਤ ਕਿਸਾਨ ਯੂਨੀਅਨ ਵੱਲੋਂ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਕਿਸਾਨ ਯੂਨੀਅਨ ਦੇ ਮੈਂਬਰਾਂ ਨੂੰ ਹਿਰਾਸਤ ਵਿੱਚ ਲੈਣ ਦਾ ਵਿਰੋਧ ਕਰ ਰਹੇ ਸਨ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ। ਉਹਨਾਂ ਕਿਹਾ ਕਿ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਦੇਵੇ, ਸਾਡੀਆਂ ਗ੍ਰਿਫਤਾਰੀਆਂ ਨਾ ਕਰੇ।
ਅੱਜ ਅਸੀਂ ਅ, ਕਿਰਤੀ ਕਿਸਾਨ ਯੂਨੀਅਨ ਤੇ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਇੱਥੇ ਧਰਨਾ ਲਾ ਕੇ ਮੋਗੇ ਦੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਤੇ ਖਾਸ ਕਰਕੇ ਡੀਐਸਪੀ ਬਾਘਾ ਪੁਰਾਣਾ ਰਣਜੋਤ Singh ਦੇ ਖਿਲਾਫ ਜਿਹੜਾ ਕਾਰਵਾਈ ਦੀ ਮੰਗ ਨੂੰ ਲੈ ਕੇ ਮੁਜ਼ਾਹਰਾ ਕਰ ਰਹੇ ਹਾਂ। ਲਗਭਗ ਚਾਰ ਮਹੀਨੇ ਪਹਿਲਾਂ ਇੱਕ ਮਾਮਲੇ ਦੇ ਵਿੱਚ ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਸਾਥੀ ਤਰਲੋਚਨ Singh ਝੋਰੜਾ ਹੋਰੀ ਡੀਐਸਪੀ ਬਾਘਾ ਪੁਰਾਣਾ ਕੋਲੇ ਗਏ ਸੀਗੇ, ਤਾਂ ਡੀਐਸਪੀ ਬਾਘਾ ਪੁਰਾਣਾ ਰਣਜੋਤ Singh ਨੇ ਸਾਡੇ ਸਾਥੀਆਂ ਨੂੰ ਉੱਥੇ ਲੌਕਅਪ 'ਚ ਬੰਦ ਕਰਕੇ ਉਹਨਾਂ ਨਾਲ ਕੁੱਟਮਾਰ ਕੀਤੀ, ਬਦਤਮੀਜ਼ੀ ਕੀਤੀ ਔਰ ਉਹਦੇ ਖਿਲਾਫ ਜਦੋਂ ਅਸੀਂ ਇਹ ਕੰਪਲੇਂਟ ਕੀਤੀ ਆ ਮੋਗੇ ਦੇ ਐਸਐਸਪੀ ਨੂੰ, ਲਗਭਗ ਚਾਰ ਮਹੀਨੇ ਹੋ ਗਏ, ਦੋ ਵਾਰ ਅਸੀਂ ਪ੍ਰੋਟੈਸਟ ਕਰ ਚੁੱਕੇ ਆ, ਪਰ ਉਹ ਡੀਐਸਪੀ ਬਾਘਾ ਪੁਰਾਣਾ ਜਿਹਨੇ ਉਹ ਗੁੰਡਾਗਰਦੀ ਕੀਤੀ ਸੀ, ਬਦਤਮੀਜ਼ੀ ਕੀਤੀ ਸੀਗੀ, ਉਹਦੇ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਕੀ ਮੰਗ ਕਰਦੇ ਤੁਸੀਂ?
ਇਹ ਅਸੀਂ ਮੰਗ ਕਰਦੇ ਹਾਂ ਕਿ ਡੀਐਸਪੀ ਬਾਘਾ ਪੁਰਾਣਾ ਤੇ ਜਿਹੜਾ ਹੈਗਾ ਉਹਨੂੰ ਬਰਖਾਸਤ ਕੀਤਾ ਜਾਵੇ, ਉਹਦੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਤੇ ਜਿਹੜਾ ਪਰਚਾ ਕੀਤਾ ਜਾਵੇ। ਇਸ ਤੋਂ ਪਹਿਲਾਂ ਵੀ ਸਾਡੇ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਮੰਗਾ Singh ਵੈਰੋਕੇ ਨਾਲ ਇੱਕ ਪਿੰਡ 'ਚ ਕੁੱਟਮਾਰ ਹੋਈ ਆ, ਉਹਦੇ ਤੇ ਵੀ ਕੋਈ ਜਿਹੜਾ ਇਨਸਾਫ ਨਹੀਂ ਮਿਲਿਆਗਾ। ਤਾਂ ਮੋਗੇ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ ਉਹ ਇਹਦੇ ਤੇ ਇੱਥੇ ਕਾਨੂੰਨਾਂ ਦੀ ਕੋਈ ਚੀਜ਼ ਨਹੀਂ, ਨਿਆਂ ਦੀ ਕੋਈ ਚੀਜ਼ ਨਹੀਂ, ਗਲਤ ਇਹਨਾਂ ਦੇ ਜਿਹੜੇ ਨੱਕ ਹੇਠ ਲਗਾਤਾਰ ਵਾਪਰ ਰਿਹਾ। ਔਰ ਜੇਕਰ ਇੱਥੋਂ ਦਾ ਡੀਐਸਪੀ ਪੱਧਰ ਦੇ ਅਧਿਕਾਰੀ ਗੁੰਡਾਗਰਦੀ ਕਰਨਗੇ ਤਾਂ ਮੋਗੇ ਦੇ ਪੁਲਿਸ ਪ੍ਰਸ਼ਾਸਨ ਤੋਂ ਕਿਸੇ ਤਰ੍ਹਾਂ ਦੇ ਇਨਸਾਫ ਦੀ ਜਿਹੜੀ ਆਸ ਆ ਉਹ ਨਹੀਂ ਕੀਤੀ ਜਾ ਰਹੀ, ਕੀਤੀ ਜਾ ਸਕਦੀ। ਔਰ ਇਸੇ ਬੇਇਨਸਾਫੀ ਦੇ ਖਿਲਾਫ ਹੀ ਅਸੀਂ ਅੱਜ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਵਾਸਤੇ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ।
ਉਧਰ ਡੇਰਾ ਬੱਸੀ ਵਿੱਚ ਜ਼ਰੂਰਤਮੰਦ ਜੋੜਿਆਂ ਦੇ ਸਮੂਹਿਕ ਵਿਆਹ ਕਰਵਾਏ ਜਾਣਗੇ। ਜਥੇਦਾਰ ਕੁਲਦੀਪ Singh ਭੰਕਰਪੁਰ ਦੀ ਅਗਵਾਈ ਵਿੱਚ ਸਮੂਹਿਕ ਵਿਆਹਾਂ ਦਾ ਪ੍ਰਬੰਧ ਕੀਤਾ ਜਾਏਗਾ। ਵਿਆਹਾਂ ਦਾ ਸਾਰਾ ਖਰਚਾ ਸਮਾਜ ਸੇਵੀ ਸੰਸਥਾ ਕਰੇਗੀ। ਸਮਾਜ ਸੇਵੀਆਂ ਦੇ ਵਿਆਹ ਦੇ ਪ੍ਰਬੰਧਕਾਂ ਨੇ ਵਿਆਹ ਨੂੰ ਲੈ ਕੇ ਵੀ ਵਿਚਾਰ ਚਰਚਾ ਕੀਤੀ।
ਪਹਿਲਾਂ ਤਾਂ ਅਸੀਂ ਰੂਟੀਨ ਦੇ ਵਿੱਚ ਇੱਕੀ ਇੱਕੀ ਲੜਕੀਆਂ ਦਾ ਕੀਤਾ। ਪਹਿਲਾਂ ਸਭ ਤੋਂ ਪਹਿਲਾਂ ਪੰਜ ਲੜਕੀਆਂ ਤੋਂ ਸਟਾਰਟ ਕੀਤਾ ਸੀ, ਤਿੰਨ ਵਾਰੀ ਇੱਕੀ ਇੱਕੀ ਲੜਕੀਆਂ ਦਾ ਕਰ ਚੁੱਕੇ ਹਾਂ ਤੇ ਹੁਣ ਪੰਜਵੀਂ ਵਾਰੀ ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਦਾ ਸਾਢੇ ਪੰਜ ਸੌ ਸਾਲਾ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਦਿਨ ਹੋਏਗਾ। ਇਹਦੇ ਵਿੱਚ ਅਸੀਂ ਇੱਕ ਸੌ ਇੱਕ ਲੜਕੀਆਂ ਦਾ ਵਿਆਹ ਕਰਨ ਜਾ ਰਹੇ ਹਾਂ। ਦੇਖੋ, ਨਾ ਤਾਂ ਕੋਈ ਸਰਕਾਰ ਵੱਲੋਂ ਅਸੀਂ ਕਦੇ ਆਸ ਰੱਖੀ ਹੈ, ਨਾ ਹੀ ਕਦੇ ਬੇਨਤੀ ਕੀਤੀ ਹੈ, ਨਾ ਹੀ ਸਾਨੂੰ ਪਤਾ ਹੈਗਾ ਵੀ ਅਸੀਂ ਵੀ ਕਿੱਥੋਂ ਕਰ ਰਹੇ ਹਾਂ। ਇਹ ਇੱਕ ਪਰਮੇਸ਼ਰ ਨੇ ਸ੍ਰਿਸ਼ਟੀ ਸਾਜੀ ਹੈ, ਉਹ ਕਿਸੇ ਤੋਂ ਵੀ ਆਪਣਾ ਸਿਰ ਤੇ ਹੱਥ ਰੱਖ ਕੇ ਸੇਵਾ ਕਰਾ ਸਕਦਾ ਹੈ। ਤੇ ਇਲਾਕੇ ਵੱਲੋਂ ਸਾਨੂੰ ਜਿਹੜਾ ਹੈਗਾ ਉਹ ਬੜਾ ਉਤਸ਼ਾਹ ਹੈ, ਸਾਨੂੰ ਉਹਨਾਂ ਦਾ ਹੌਸਲਾ, ਸਾਡਾ ਇਲਾਕਾ ਸਾਰਾ ਪਿੰਡਾਂ ਦੇ ਪਿੰਡ ਸਾਡੇ ਨਾਲ ਜੁੜੇ ਹੋਏ ਹੈ।
Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।